ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਵਕੀਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਜੀਰਾ, ਇਸ ਪਿੰਡ ਦੇ ਬਿਲਕੁਲ ਨੇੜੇ ਸ਼ਹਿਰ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾਉਣ ਲੱਗਾ ਜੀ, ਇਸ ਘਰ ਦੇ ਵਿੱਚ ਬਾਈ ਹੁਣਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਵਪਾਰ ਦਾ। ਅੱਜ ਪਹਿਲੀ ਵੀਡੀਓ ਇਸ ਘਰ ਦੇ ਵਿੱਚੋਂ ਤੇ ਪਹਿਲੀ ਇਹ ਕੱਟੀਆਂ ਬਾਈ ਹੁਣੀ ਲੈ ਕੇ ਆਏ ਆ। ਇਸ ਘਰ ਦੇ ਵਿੱਚੋਂ ਛੇ ਨਗ ਤੁਹਾਨੂੰ ਦਿਖਾਉਣੇ ਆ ਜੀ, ਪ੍ਰੋਪਰ ਮੋਹਰਾ ਨਸਲ ਦੀਆਂ ਝੋਟੀਆਂ ਹੋਣਗੀਆਂ ਤੇ ਦੋ ਝੋਟੀਆਂ ਇਹਨਾਂ ਦੇ ਵਿੱਚ ਵੱਡੀਆਂ ਥੋੜਾ ਥੋੜਾ ਟਾਈਮ ਸਾਂਭ ਕੇ ਬਣਨ ਵਾਲੀਆਂ ਹੋਣਗੀਆਂ ਜੀ। ਠੀਕ ਹੈ, ਚਾਰ ਝੋਟੀਆਂ ਇੱਧਰਲੇ ਪਾਸੇ ਸੇਮ ਜੀ ਉਮਰ ਦੀਆਂ। ਠੀਕ ਹੈ ਜੀ, ਤੇ ਵੈਸੇ ਕੱਲੀ ਕੱਲੀ ਨੂੰ ਤੋੜ ਕੇ ਦੇਖਾਂਗੇ, ਥਣ ਥੁਣ ਐਨ ਪੂਰੀ ਤੁਹਾਨੂੰ ਤਸੱਲੀ ਕਰਾ ਦੂੰ। ਬਾਕੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਲੈਣੀ ਹੈ। ਤੇ ਬਾਕੀ ਛੋਟੀ ਉਮਰ ਦੀਆਂ ਹੋਣਗੀਆਂ ਬਿਲਕੁਲ, ਤੇ ਇੱਧਰਲੀਆਂ ਝੋਟੀਆਂ ਵੀ ਜਿਹੜੀਆਂ ਦੰਦਾਂ ਤੋਂ ਖੀਰੀਆਂ ਹੋਣਗੀਆਂ। ਤੇ ਬਾਕੀ ਇਹਨਾਂ ਦੀ ਜਿਹੜੀ ਤੁਸੀਂ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਹੈ ਜੀ ਖਲੀਲ ਸਿੰਘ ਜੀ।
ਪਿੰਡ ਆਪਣਾ ਵਕੀਲ ਵਾਲਾ ਹਨਾ?
ਵਕੀਲਾਂ ਵਾਲੇ।
ਠੀਕ ਹੈ, ਜੀਰਾ ਇੱਥੋਂ ਕਿੰਨਾ ਕੁ ਰਹਿ ਜਾਂਦਾ?
ਜੀਰਾ ਰਹਿ ਜਾਂਦਾ ਜੀ ਤੇ ਤਿੰਨ ਚਾਰ ਕਿਲੋਮੀਟਰ ਰਹਿ ਜਾਂਦਾ, ਚਾਰ ਪੰਜ ਕਿਲੋਮੀਟਰ ਬਾਅਦ।
ਠੀਕ ਹੈ। ਅੱਛਾ, ਵਪਾਰ ਦਾ ਕੰਮ ਹੁਣ ਸ਼ੁਰੂ ਕਰਨਾ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਪਹਿਲੇ ਹੀ ਨਾਗ ਆਏ ਆ ਇਹ ਛੇ?
ਹਾਂਜੀ ਪਹਿਲੇ।
ਠੀਕ ਹੈ, ਦੋ ਤਾਂ ਵੱਡੀਆਂ ਹਨਾ ਇਹਨਾਂ ਦੇ ਵਿੱਚ, ਤੇ ਹੁਣ ਇਹ ਮਤਲਬ ਕਿ ਸੇਲ ਹੋ ਗਈਆਂ ਤਾਂ ਗਾਹਾਂ ਦਾ ਤੋਰੀ ਰੱਖਣਾ ਕੰਮ?
ਹਾਂਜੀ ਹਾਂਜੀ, ਤੋਰੀ ਰੱਖਣਾ।
ਠੀਕ ਹੈ, ਇਹ ਤਾਂ ਚਾਰੇ ਮੈਨੂੰ ਲੱਗਦਾ ਵੀ ਸੇਮ ਜੀ ਉਮਰ ਦੀਆਂ ਹੀ ਆ ਹਨਾ?
ਹਾਂਜੀ।
ਠੀਕ ਹੈ, ਚੱਲ ਇਧਰੋਂ ਹੀ ਕਰੀਏ ਛੋਟੀ ਤੋਂ ਸ਼ੁਰੂ। ਕਿੰਨੇ ਕੁ ਟਾਈਮ ਦੀ ਹੋਣਗੀਆਂ ਇਹ ਚਾਰੇ ਕੱਟੀਆਂ?
ਇਹ ਹੋਊਗੀ ਸਾਲ ਕੁ ਦੀ ਹੋਊਗੀ ਜੀ।
ਸਾਲ ਕੁ ਦੀ ਹੈ? ਠੀਕ ਹੈ, ਖੋਲ ਲਿਆ।
ਹਾਂਜੀ, ਇਹ ਸਾਲ ਸਾਲ ਦੀ ਜੀ।
ਇੱਥੇ ਚਾਰੇ ਸਾਲ ਸਾਲ ਵਾਲੀਆਂ ਹਨਾ?
ਹਾਂਜੀ।
ਠੀਕ ਹੈ, ਤੇ ਰੇਟ ਰੂਟ ਇਹਨਾਂ ਦੇ ਜਾਇਜ਼ ਹੀ ਹੋਣਗੇ?
ਹਾਂ ਹਾਂ, ਰੇਟ ਜੀ।
ਰੇਟ ਵੀ ਨਾਲ ਨਾਲ ਦੱਸੀ ਚੱਲੀ ਜਾਗਾ। ਲੈ ਲੈ ਦੋਸਤੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਿਹਾ ਜੀ, ਮੋਹਰਾ ਨਸਲ ਦੇ ਵਿੱਚ ਆ। ਠੀਕ ਹੈ ਜੀ, ਜਿਹੜੇ ਵੀਰ ਭਰਾ ਨੇ ਥੋੜੇ ਪੈਸੇ ਲਾਉਣੇ ਆ ਉਹਨਾਂ ਵਾਸਤੇ ਇਹ ਸਾਰੀਆਂ ਕੱਟੀਆਂ ਬਹੁਤ ਵਧੀਆ ਹੋਣਗੀਆਂ, ਬਿਲਕੁਲ ਜੇ ਰੇਟਾਂ ਤੇ। ਇੱਕ ਸਾਲ ਦੋਸਤੋ ਉਮਰ ਹੈ ਜੀ ਇਸ ਝੋਟੀ ਦੀ। ਠੀਕ ਹੈ ਜੀ, ਸੋਹਣੀ ਸੁਨੱਖੀ ਹੈ, ਬਾਕੀ ਮੂੰਹ ਮੱਥੇ ਦੀ ਸੋਹਣੀ ਹੈ ਤੇ ਸਿੰਗ ਸੁੰਗ ਵੀ ਸੋਹਣੇ, ਬਰੀਕੀਆਂ ਦੇ ਵਿੱਚ ਕੱਟੀ ਚੰਗੀ ਹੈ ਜੀ, ਮੂੰਹ ਦੀ ਲੰਬਾਈ ਤੇ ਧੌਣ ਦੀ ਲੰਬਾਈ ਚੰਗੀ ਹੈ। ਲੈ ਚੱਲ ਬਾਈ, ਤੇ ਰੇਟ ਇਹਦਾ?
ਰੇਟ ਇਹਦਾ ਬਾਈ ਬਾਈ ਹਜ਼ਾਰ ਰੁਪਏ।
ਬਾਈ ਹਜ਼ਾਰ?
ਹਾਂ।
ਠੀਕ ਹੈ ਦੋਸਤੋ, ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਰੇਟ ਇੱਥੇ ਸਾਰੀਆਂ ਕੱਟੀਆਂ ਦੇ ਤੁਹਾਨੂੰ ਜਾਇਜ਼ ਜੇ ਮਿਲਣਗੇ। ਠੀਕ ਹੈ, ਬਾਈ ਹਜ਼ਾਰ ਰੁਪਇਆ ਬਾਈ ਹੁਣਾਂ ਨੇ ਡਿਮਾਂਡ ਕੀਤੀ ਹੈ। ਹੋਰ ਵੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਮੌਕੇ ਦੇ ਉੱਤੇ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਮਾਣ ਤਾਣ ਹੋਊਗਾ।
ਮਾਨਤਾਨ ਮਾਨਤਾਨ ਹੋ ਜੀ।
ਠੀਕ ਹੈ ਜੀ, ਹਾਂਜੀ। ਤੇ ਇੱਕ ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ ਇਹ ਝੋਟੀ ਹੈ, ਇਹ ਵੀ ਇੱਕ ਸਾਲ ਦੀ ਹੋਊਗੀ ਹਨਾ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇਹ ਵੀ ਇੱਕ ਸਾਲ ਉਮਰ ਹੈ, ਇਹਨੂੰ ਵੀ ਮਾੜੀ ਜਿਹੀ ਲੈ ਆਈ ਬਾਹਰ ਕੱਢ ਲੈ। ਠੀਕ ਹੈ ਜੀ, ਇਹ ਇਹਦਾ ਰੇਟ ਰੂਟ ਕੀ ਹੈ ਇਹਦਾ ਰੇਟ?
ਇਹ ਇਹ ਝੋਟੀ ਵੀ ਆਪਾਂ ਜੀ ਬਾਈ ਹਜ਼ਾਰ ਦੀ ਇਹ ਦੇ ਦਾਂਗੇ ਜੀ।
ਅੱਛਾ, ਇਹ ਵੀ ਬਾਈ ਹਜ਼ਾਰ ਦੀ।
ਹਾਂਜੀ।
ਠੀਕ ਹੈ ਦੋਸਤੋ, ਇਹ ਜੋੜਾ ਕਿਸੇ ਵੀਰ ਭਰਾ ਨੇ ਲੈਣਾ ਤਾਂ ਚੁਤਾਲੀ ਹਜ਼ਾਰ ਦਾ ਜੋੜਾ ਬਣਦਾ ਪਿਆ। ਠੀਕ ਹੈ ਜੀ, ਬਾਕੀ ਸੋਹਣੇ ਢਾਂਚੇ ਦੀਆਂ ਹੋਣਗੀਆਂ ਕੱਟੀਆਂ। ਦੇਖੋ ਲੰਮ ਲੰਮੀ ਲੱਤ ਦੀ ਦੋਸਤੋ ਇਹ ਕੱਟੀ, ਫੇਸ ਕੁਆਲਿਟੀ, ਸਿੰਗ ਸੁੰਗ ਕਰਮ ਵਾਲੀ ਦੇ ਬੜੇ ਸੋਹਣੇ ਆ। ਠੀਕ ਹੈ ਜੀ, ਫੇਸ ਐਨ ਬਿਲਕੁਲ, ਬੂਥ ਦੀ ਲੰਬਾਈ ਚੈੱਕ ਕਰੋ ਜੀ। ਲੈ ਚੱਲ ਬਾਈ, ਧੌਣ ਧੂਣ ਕਾਫੀ ਲੰਬੀ ਹੈ ਜੀ, ਲੰਮੀ ਲੱਤ ਦੀ, ਚੰਗਾ ਕੱਦ ਕਾਠ ਕਰਨ ਵਾਲੀ ਇਹ ਝੋਟੀ ਬਣਨੀ ਹੈ।
ਤੇ ਥਣ ਇਹਦੇ ਵੀ ਮੈਂ ਦਿਖਾ ਦਿੰਦਾ, ਤੇ ਥਣ ਇਹਦੇ ਵੀ ਸਾਰੀਆਂ ਦੇ ਸਾਫ ਸੁਥਰੇ ਹੀ ਹੋਣਗੇ ਵੈਸੇ ਇੱਥੇ, ਠੀਕ ਹੈ। ਇਹਦਾ ਵੀ ਰੇਟ ਬਾਈ ਹਜ਼ਾਰ ਰੁਪਿਆ। ਇਹ ਜੋੜਾ ਕਿਸੇ ਨੇ ਲੈਣਾ, ਪਹਿਲੇ ਦੂਜੇ ਨੰਬਰ ਵਾਲੀ ਕੱਟੀ, ਇਹ ਚੁਤਾਲੀ ਹਜ਼ਾਰ ਦਾ ਜੋੜਾ ਤੁਹਾਨੂੰ ਮਿਲ ਜੂਗਾ, ਠੀਕ ਹੈ। ਹੋਰ ਵੀ ਮਾਣ ਤਾਣ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਹੋਊਗਾ।
ਆਹ ਕੱਟ ਦੱਸ।
ਇਹ ਕੱਟੀਆਂ ਦੋ ਇੱਧਰਲੇ ਪਾਸੇ ਹੈ, ਇਹ ਥੋੜੀ ਜਿਹੀ ਇਹਨਾਂ ਨਾਲੋਂ ਵੱਡੀਆਂ ਹਨਾ, ਉਹ ਵੀ ਰਾਜੀ ਹੈ ਇਹਨਾਂ ਨਾਲੋਂ।
ਹੂੰ
ਸਿੰਗ ਸੁੰਗ ਦੋਸਤੋ ਬਿਲਕੁਲ ਛੋਟਿਆਂ ਦੀ ਹੈ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਆ। ਤੇ ਉਮਰੋਂ ਫਿਰ ਕਿੰਨੀ ਕੁ ਹੋਊਗੀ ਇਹ?
ਇਹ ਵੀ ਸਾਲ ਕੁ ਦੀ ਹੈਗੀ।
ਇਹ ਵੀ ਇੱਕ ਸਾਲ ਦੀ ਹਨਾ, ਠੀਕ ਹੈ ਦੋਸਤੋ।
ਹਾਂਜੀ।
ਰਾਜੀ ਹੈ ਇਹ ਦੋ ਕੱਟੀਆਂ, ਠੀਕ ਹੈ ਜੀ। ਸੋਹਣੇ ਢਾਂਚਿਆਂ ਦੇ ਵਿੱਚ ਆ ਤੇ ਥਣ ਝੋਲੀ ਕੱਟੀ ਨੂੰ ਚੰਗੀ ਲੱਗੀ ਇਹਨੂੰ ਵੀ, ਠੀਕ ਹੈ ਜੀ। ਬਸ ਠੀਕ ਹੈ ਬਾਈ, ਮੋੜ ਦੇ ਮੋੜ ਦੇ। ਬਣਤਰ ਬੁੰਤਰ ਸਰੀਰ ਦੀ ਸੋਹਣੀ ਹੈ, ਫੇਸ ਦੀ ਲੰਬਾਈ ਤੇ ਸਿੰਗ ਐਨ ਬਿਲਕੁਲ ਛੋਟੇ ਸਿੰਗ ਦੀ ਹੈ, ਤੇ ਹੁਣ ਤੋਂ ਹੀ ਕਾਫੀ ਗੋਲਾਈ ਦੇ ਵਿੱਚ ਸਿੰਗ ਕਰ ਲਿਆ ਇਹਨੇ, ਇੱਥੇ ਹੀ ਸਾਰਾ ਗੋਲ ਕਰ ਜਾਣਾ। ਰੇਟ ਬਾਈ ਇਹਦਾ
ਰੇਟ ਬਾਈ ਇਹਦਾ ਪੱਚੀ ਹਜ਼ਾਰ ਰੁਪਈਆ ਬਾਈ, ਲੈਣ ਦੇਣ ਵਾਲਾ ਕਰਮ ਵਾਲੀ ਦਾ।
ਪੱਚੀ ਹਜ਼ਾਰ, ਠੀਕ ਹੈ। ਤੇ ਨਾਲ ਦੀ ਕੱਟੀ ਦਾ?
ਇਹਦਾ ਰੇਟ ਵੀ ਪੱਚੀ ਹਜ਼ਾਰ ਹੈ ਜੀ।
ਅੱਛਾ, ਇਹ ਜੋੜਾ ਪੰਜਾਹ ਹਜ਼ਾਰ ਦਾ ਹੈ, ਠੀਕ ਹੈ ਦੋਸਤੋ।
ਹਾਂ, ਇਹ ਜੋੜਾ ਪੰਜਾਹ ਹਜ਼ਾਰ ਦਾ ਜੀ।
ਇਹ ਵੀ ਕੱਟੀਆਂ ਦੋ ਦੋਵੇਂ ਜਿਹੜੀਆਂ ਬੜੀਆਂ ਸੋਹਣੀਆਂ। ਇੱਧਰਲੀ ਕੱਟੀ ਦੇਖੋ, ਰੰਗ ਰੁੰਗ ਇਹਦਾ ਕਰਮ ਵਾਲੀ ਦਾ ਬੜਾ ਸੋਹਣਾ, ਬਾਕੀ ਫੇਸ ਵੀ ਇਹਦਾ ਦੋਸਤੋ ਬਹੁਤ ਚੰਗਾ, ਠੀਕ ਹੈ ਜੀ। ਇੱਕ ਸਾਲ ਹੀ ਇਸ ਕੱਟੀ ਦੀ ਉਮਰ ਹੈ, ਸੋਹਣੀ ਸੰਵੀ ਹੈ, ਚੰਗੀ ਸੰਵੀ ਹੋਈ ਹੈ। ਗਾਹਾਂ ਜਿੱਥੋਂ ਬਾਈ ਹੁਣਾਂ ਨੇ ਖਰੀਦੀ ਹੈ, ਉਹ ਕਹਿੰਦੇ ਸੀ ਵੀ ਦੁੱਧ ਦੁੱਧ ਵੀ ਕਾਫੀ ਇਹਨੂੰ ਛੱਡਿਆ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਹੈ, ਲੰਮੀ ਲੱਤ ਦੇ ਵਿੱਚ ਹੈ ਦੋਸਤੋ, ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਹੈ ਇਹ, ਠੀਕ ਹੈ ਜੀ। ਪੁੜੇ ਪਾੜੇ ਐਨ ਬਿਲਕੁਲ ਚੱਕਵੇਂ, ਠੀਕ ਹੈ ਜੀ। ਥਣ ਝੋਲੀ ਦੀ ਚੰਗੀ ਹੈ ਤੇ ਥਣ ਦਾ ਸਾਈਜ਼, ਥਣ ਦਾ ਗੈਪ ਕਰਮ ਵਾਲੀ ਨੂੰ ਸੋਹਣਾ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਹੈ। ਸਿੰਗ ਵੈਸੇ ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ। ਕੱਲੀ ਕੱਲੀ ਲੈਣੀ ਤਾਂ ਪੱਚੀ ਪੱਚੀ ਹਜ਼ਾਰ ਦੀ ਹੈ, ਜੇ ਜੋੜਾ ਲੈਣਾ ਪੰਜਾਹ ਹਜ਼ਾਰ ਰੁਪਇਆ ਰੇਟ ਬਣਦਾ। ਬਾਈ ਹੁਣੀ ਕਹਿੰਦੇ ਵੀ ਮਾਣ ਤਾਣ ਇਹਨਾਂ ਦੇ ਵਿੱਚੋਂ ਫੁੱਲ ਕਰ ਦਿਆਂਗੇ ਜੋੜੇ ਦੇ ਵਿੱਚੋਂ ਹੀ, ਠੀਕ ਹੈ ਜੀ। ਇਹ ਤੁਹਾਨੂੰ ਜੋੜੇ ਜੋੜੇ ਕਰਕੇ ਦਿਖਾ ਰਿਹਾ, ਦੋ ਇੱਧਰਲੇ ਪਾਸੇ ਪਹਿਲੇ ਹੀ ਦਿਖਾਈਆਂ ਤੇ ਦੋ ਜਿਹੜੀਆਂ ਕੱਟੀਆਂ ਤੁਹਾਨੂੰ ਇਹ ਦਿਖਾਈਆਂ, ਠੀਕ ਹੈ ਜੀ। ਇਹ ਚੌਥੇ ਨੰਬਰ ਵਾਲੀ ਕੱਟੀ ਤੁਹਾਨੂੰ ਖੋਲ ਕੇ ਹੁਣ ਦਿਖਾਈ ਹੈ। ਤੇ ਅੱਗੇ ਆ ਗਈ ਜੀ ਪੰਜਵੇਂ ਨੰਬਰ ਤੇ, ਇਹ ਵੀ ਬਾਈ ਖੋਲੇ। ਇਹ ਦੰਦਾਂ ਤੋਂ ਖੀਰੀਆਂ ਦੋਵੇਂ ਝੋਟੀਆਂ, ਠੀਕ ਆ ਦੋਸਤੋ।
ਇਹ ਖੀਰੀਆਂ ਜੀ।
ਦੰਦਾਂ ਤੋਂ ਝੋਟੀਆਂ ਦੋਵੇਂ ਹੀ ਖੀਰੀਆਂ ਹੋਣਗੀਆਂ, ਬਿਲਕੁਲ ਛੋਟੇ ਸਿੰਗ ਦੀਆਂ ਹੋਣਗੀਆਂ। ਫੇਸ ਦੀ ਲੰਬਾਈ ਤੇ ਧੌਣ ਧੂਣ ਦੀ ਲੰਬਾਈ ਚੰਗੀ ਹੈ, ਕੱਦ ਕਾਠ ਸੋਹਣਾ, ਠੀਕ ਹੈ ਜੀ। ਹੋਰ ਦੋ ਕੁ ਤਿੰਨ ਮਹੀਨੇ ਸੇਵਾ ਹੋ ਗਈ ਕੱਟੀ ਦੀ ਇਹਦੀ, ਇਹਨੇ ਆਸ ਵੀ ਲੱਗ ਜਾਣਾ, ਨਵੇਂ ਦੁੱਧ ਹੋ ਜਾਣਾ, ਠੀਕ ਹੈ। ਲੰਮੀ ਲੱਤ ਦੇ ਵਿੱਚ ਚੰਗਾ ਕੱਦ ਕਾਠ ਕਰਨ ਵਾਲੀ ਝੋਟੀ ਹੈ ਜੀ, ਠੀਕ ਹੈ। ਤੇ ਰੇਟ ਇਹਦਾ
ਰੇਟ ਇਹਦਾ ਬਾਈ ਪੈਂਤੀ ਹਜ਼ਾਰ ਰੁਪਈਆ ਆਪਣੇ।
ਪੈਂਤੀ ਹਜ਼ਾਰ, ਠੀਕ ਆ ਦੋਸਤੋ।
ਹਾਂਜੀ,
ਪੈਂਤੀ ਹਜ਼ਾਰ ਇਹ ਪੰਜਵੇਂ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ ਜੀ, ਠੀਕ ਹੈ।
ਬਾਕੀ ਮਾਨਤਾਨ ਕਰਾਂਗੇ।
ਹਾਂ ਹਾਂ, ਮਾਣ ਤਾਣ। ਅੱਛਾ, ਇਹ ਜੋੜਾ ਜਿਹੜਾ ਵੱਡਾ, ਇਹ ਕਿੰਨੇ ਦਾ ਜੋੜਾ ਦੇ ਦਿਓਗੇ?
ਇਹ ਜੋੜਾ ਬਾਈ ਸੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਅੱਛਾ, ਸੱਤਰ ਹਜ਼ਾਰ ਦਾ ਇਹ ਜੋੜਾ ਤੁਹਾਨੂੰ ਵੱਡਾ ਮਿਲ ਜੂਗਾ, ਠੀਕ ਹੈ ਜੀ।
ਹਾਂਜੀ,
ਇੱਕ ਦਾ ਪੈਂਤੀ ਹਜ਼ਾਰ ਰੁਪਿਆ ਰੇਟ ਕੀਤਾ ਤੇ ਦੂਜੀ ਦਾ ਵੀ ਰੇਟ ਪੈਂਤੀ ਹੈ ਤੇ ਵਿੱਚੋਂ ਮਾਣ ਤਾਣ ਕਿੰਨਾ ਕੁ ਹੋ ਜਾਊਗਾ? ਹੋ ਜਾਊਗਾ ਖੁੱਲਾ ਡੁੱਲਾ?
ਹਾਂ, ਹੋ ਜਾਊਗਾ ਜੀ ਮਾਨ।
ਠੀਕ ਹੈ ਦੋਸਤੋ, ਵੱਡੀਆਂ ਝੋਟੀਆਂ ਦਾ ਰੇਟ ਪੈਂਤੀ ਪੈਂਤੀ ਹਜ਼ਾਰ ਰੁਪਈਆ। ਸੋਹਣੇ ਢਾਂਚੇ ਦੇ ਵਿੱਚ ਹੈ ਇਹ ਵੀ ਝੋਟੀ, ਚੰਗਾ ਕੱਦ ਕਾਠ ਕਰਨ ਵਾਲੀ। ਇਹ ਤਾਂ ਹੋਰ ਜਦੋਂ ਪੰਜਾਂ ਦਸਾਂ ਦਿਨਾਂ ਤੱਕ ਜਦੋਂ ਹੀਟ ਦੇ ਵਿੱਚ ਆਵੇ ਝੋਟੀ, ਤਾਂ ਤੁਸੀਂ ਇਹਨੂੰ ਵਧੀਆ ਸੀਮਨ ਲਵਾ ਕੇ ਦੋਸਤੋ ਗੱਭਣ ਕਰ ਸਕਦੇ ਹੋ। ਸਿੰਗ ਸੁੰਗ ਸੋਹਣੇ ਆ ਤੇ ਬਿਲਕੁਲ ਕੁੰਡੇ ਚੂਰ ਸਿੰਗਾਂ ਵਾਲੀ ਹੈ ਇਹ। ਠੀਕ ਹੈ, ਲੈ ਚੱਲ ਬਾਈ। ਉਮਰ ਫਿਰ ਕਿੰਨੀ ਕੁ ਹੋਊਗੀ ਇਹ?
ਉਮਰ ਚ ਹੋਊਗੀ ਇਹ ਡੇਢ ਸਾਲ ਤੋਂ ਮਹੀਨਾ ਦੋ ਮਹੀਨੇ ਬਾਅਦ ਉੱਤੇ ਜੀ।
ਅੱਛਾ, ਡੇਢ ਸਾਲ ਦਾ ਹੈ, ਵੀਹ ਕੁ ਮਹੀਨੇ ਮੰਨ ਕੇ ਚੱਲੀਏ ਹੋਊਗੀ ਉਮਰ, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਦੋਸਤੋ, ਵੀਹ ਕੁ ਮਹੀਨੇ ਮੰਨ ਕੇ ਚੱਲੋ ਉਮਰ ਹੋਣੀ ਹੈ ਜੀ। ਸੋਹਣੇ ਥਣ ਹਵਾਨੇ ਦੀ ਇਹ ਕੱਟੀ। ਠੀਕ ਹੈ ਜੀ, ਪ੍ਰੋਪਰ ਤੁਹਾਨੂੰ ਜੋੜੇ ਜੋੜੇ ਕਰਕੇ ਦਿਖਾਤੇ ਆ ਜੀ। ਜੇ ਕਿਸੇ ਨੇ ਜੋੜਾ ਜੋੜਾ ਲੈਣਾ ਤਾਂ ਵਿੱਚੋਂ ਮਾਣ ਤਾਣ ਉਸ ਹਿਸਾਬ ਨਾਲ ਬਾਈ ਹੁਣੀ ਕਰਨਗੇ। ਠੀਕ ਹੈ, ਤੇ ਜੇ ਕੱਲੀ ਕੱਲੀ ਲੈਣੀ ਆ ਤਾਂ ਤੁਹਾਨੂੰ ਨੰਬਰ ਵਾਈਜ਼ ਦੱਸਦੀ ਹੈ, ਨੰਬਰ ਵਾਈਜ਼ ਤੁਸੀਂ ਪੁੱਛ ਸਕਦੇ ਹੋ। ਇਧਰ ਪਹਿਲੇ ਨੰਬਰ ਤੇ ਕੱਟੀ ਇਹ ਹੋ ਗਈ, ਦੂਜੇ ਨੰਬਰ ਤੇ ਆ ਹੋ ਗਈ ਤੇ ਤੀਜੇ ਨੰਬਰ ਤੇ ਕੱਟੀ ਦੋਸਤੋ ਆਹ ਤੁਹਾਨੂੰ ਦਿਖਾਈ ਹੈ ਜੀ। ਇਹਦਾ ਵੀ ਪੱਚੀ ਹਜ਼ਾਰ ਰੇਟ ਹੈ ਤੇ ਨਾਲ ਦੀ ਕੱਟੀ ਦਾ ਵੀ ਪੱਚੀ ਹਜ਼ਾਰ ਰੇਟ ਹੈ। ਇਹ ਚੌਥੇ ਨੰਬਰ ਤੇ, ਤੇ ਵੱਡੀਆਂ ਝੋਟੀਆਂ ਜਿਹੜੀਆਂ ਪੰਜਵੇਂ ਤੇ ਛੇਵੇਂ ਨੰਬਰ ਤੇ ਆ ਗਈ ਹੈ। ਅੱਛਾ, ਜਿਹੜੇ ਜੋੜੇ ਜੋੜੇ ਲੈਣੇ ਹੋਣ ਜਾਂ ਇਕੱਠੀਆਂ ਲੈਣੀਆਂ ਹੋਣ, ਮਾਣ ਤਾਣ ਹੋ ਜਾਊਗਾ ਖੁੱਲਾ?
ਹਾਂਜੀ, ਖੁੱਲਾ ਮਾਨਤਾਨ ਹੋ
ਠੀਕ ਆ, ਤੇ ਚਲੋ ਠੀਕ ਆ ਬਾਈ ਜੀ।
ਬਾਈ।